ਆਪਾਂ ਨੂੰ ਨਾ ਪਿੰਡ ਵਿੱਚ ਇੱਕ ਦਿਨ ਵੀ ਬਾਪੂ ਵਰਗਾ ਕੰਮ ਕਹਿ ਦੇਵੇ ਨਾ ਵੀ ਆ ਜਾ ਵੀ ਖੇਤ ਕੰਮ ਕਰਨਾ, ਸਾਰਾ ਦਿਨ ਕੰਮ ਠੋਕ ਕੇ ਕਰਾਵੇ, ਤੇ ਆਪਣੇ ਵਰਗੇ ਨੂੰ ਐਂ ਹੋ ਜਾਂਦਾ ਯਾਰ ਚੱਲੀਏ ਯਾਰ ਛੱਡ ਕੇ ਇੱਥੋਂ, ਪਿੰਡ ਦਾ ਬਾਪੂ ਕੰਮ ਬਹੁਤ ਕਰਾਉਂਦਾ, ਬਾਹਰ ਚੱਲੀਏ, ਬਾਹਰ ਬੜੇ ਨਜ਼ਾਰੇ ਆ। ਤੇ ਇੱਥੇ ਜਦੋਂ ਬੰਦਾ ਆ ਜਾਂਦਾ ਵੇਲੋ ਇੱਥੇ ਦਿਨ ਰਾਤ ਕੰਮ ਕਰਦਾ ਉਹ, ਐਨ ਗਧਿਆਂ ਵਾਂਗੂ ਕੰਮ ਹੀ ਕਰੀ ਜਾਂਦਾ, ਕੰਮ ਹੀ ਕਰੀ ਜਾਂਦਾ। ਤੇ ਉੱਥੇ ਦਾ ਬੰਦਾ ਇੱਕ ਦਿਨ ਵੀ ਨਹੀਂ ਕੰਮ ਕਰਦਾ ਸੀਗਾ, ਤੇ ਉੱਥੋਂ ਬੰਦਾ ਫਿਰ ਵੀ ਛੱਡ ਕੇ ਭੱਜਿਆ ਆਉਂਦਾ। ਇੱਥੇ ਬੰਦਾ ਲਗਾਤਾਰ ਕੰਮ ਕਰੀ ਜਾਂਦਾ, ਬਰਫਾਂ ਨਾਲ ਮੱਥੇ ਲਾਉਂਦਾ ਸਵੇਰੇ ਉੱਠ ਕੇ ਪਹਾੜਾਂ ਵਰਗਿਆਂ ਨਾਲ, ਤੇ ਸਨੋ 'ਚ ਕੰਮ ਕਰਦਾ, ਦਸਤਾਨੇ ਪਾ ਕੇ ਤੇ ਸਨੋ ਸ਼ੂਜ਼ ਪਾ ਕੇ, ਸਨੋ ਕੋਟ ਪਾ ਕੇ, ਤੇ ਗੋਰਿਆਂ ਥੱਲੇ ਕੰਮ ਕਰਦੇ ਆ, ਟੈਕਸੀਆਂ ਚਲਾਉਂਦੇ ਆ, ਟਰੱਕ ਚਲਾਉਂਦੇ ਆ, ਪਰ ਬੰਦਾ ਇੱਥੋਂ ਫਿਰ ਵੀ ਨਹੀਂ ਛੱਡ ਕੇ ਜਾਂਦਾ। ਜੇ ਜਾਂਦਾ ਇੰਡੀਆ 3-4 ਸਾਲਾਂ ਬਾਅਦ, ਚੱਲ ਮਹੀਨੇ 2 ਮਹੀਨਿਆਂ ਲਈ ਚਲਿਆ ਜਾਂਦਾ, ਫੇਰ ਇੱਥੇ ਆ ਜਾਂਦਾ। ਹੁਣ ਤੁਸੀਂ ਆਖੋਗੇ ਬਈ ਡਾਲਰ ਬਣਦੇ ਆ, ਜਿਨ੍ਹਾਂ ਕੋਲੇ ਬਈ ਉੱਥੇ ਹੁਣ ਜਿਹੜਾ ਦੁਆਬਾ ਏਰੀਆ ਜਾਂ ਹੋਰ ਜਿਹੜੇ ਵੱਡੇ ਘਰ ਆ, ਜਿਹੜੇ 100-100 ਕਿੱਲੇ ਵਾਲੇ ਆ, 200-200 ਕਿੱਲੇ ਵਾਲੇ, ਬਾਈ ਉਹ ਵੀ ਇੱਥੇ ਬੈਠੇ ਆ। ਪੈਸਾ ਤਾਂ ਉਹਨਾਂ ਕੋਲੇ ਵੀ ਪਤਾ ਨਹੀਂ ਕਿੰਨਾ ਅੱਗ ਲਾਇਆ ਨਹੀਂ ਮੁੱਕਦਾ ਉੱਧਰ। ਪਰ ਪਤਾ ਨਹੀਂ ਕੀ ਇਹਦੀ ਖਿੱਚ ਕਿਹੜੀ ਆ ਬਾਹਰਲੇ ਮੁਲਕਾਂ ਦੀ, ਕੀ ਆ ਸਿਸਟਮ ਕੀ ਨਹੀਂ, ਸਮਝੋਂ ਬਾਹਰ ਆ ਯਾਰ। ਇੱਥੇ ਇੰਨਾ ਕਹਿ ਸਕਦੇ ਆਜ਼ਾਦੀ ਆ ਇੱਥੇ, ਜਿਵੇਂ ਕੁੜੀਆਂ ਨੂੰ ਉੱਥੇ ਆਜ਼ਾਦੀ ਨਹੀਂ, ਇੱਥੇ ਆਜ਼ਾਦੀ ਕਹਿ ਸਕਦੇ ਹਾਂ ਇਹ ਚੀਜ਼ ਨੂੰ ਬਸ। ਕਿਉਂਕਿ ਹਰੇਕ ਕੁੜੀ ਜਿਵੇਂ ਮਰਜ਼ੀ ਗੱਡੀ ਤੇ ਜਾਂਦੀ ਆ ਆਉਂਦੀ ਆ, ਉਹ ਚੀਜ਼ ਉੱਥੇ ਮਿਲਦੀ ਨਹੀਂ ਉਹਨਾਂ ਨੂੰ। ਤੇ ਉਹ ਬੰਦਾ ਵੱਲੋਂ ਕੰਮ ਇੱਥੇ ਹਰੇਕ ਬੰਦਾ ਹੀ ਕਰੀ ਜਾਂਦਾ, ਕਈ ਸੱਤੇ ਸੱਤੇ ਦਿਨ ਹੀ ਕਰੀ ਜਾਂਦੇ ਆ, ਜਿਹੜੇ ਕਈ ਸੈੱਟ ਆ ਚੱਲ 5 ਦਿਨ ਕਰਦੇ ਆ, ਤੇ ਉਹ ਛੱਡ ਕੇ ਨਹੀਂ ਇੱਥੋਂ ਕੋਈ ਵੀ ਜਾਂਦਾ ਯਾਰ। ਇਹ ਕਿਹੋ ਜਿਹਾ ਜਿਹੜਾ ਜਾਲ ਆ ਬਾਈ, ਇਹ ਤਾਂ ਹੀ ਤਾਂ ਲੋਕ ਇਹਨੂੰ ਮਿੱਠੀ ਜੇਲ੍ਹ ਕਹਿੰਦੇ ਆ ਕੈਨੇਡਾ। ਕੈਨੇਡਾ ਮਿੱਠੀ ਜੇਲ੍ਹ ਆ, ਜਾਂ ਕੋਈ ਵੀ ਬਾਹਰਲਾ ਮੁਲਕ ਆ, ਇਹ ਮਿੱਠੀਆਂ ਜੇਲ੍ਹਾਂ ਹੀ ਆ। ਕੋਈ ਬਈ ਬੰਦਾ 100 ਚੋਂ ਭਾਵੇਂ ਕੋਈ ਇੱਕ ਅੱਧਾ ਬੰਦਾ ਮੁੜ ਜੇ ਇੰਡੀਆ ਜਾਂ ਪੰਜਾਬ ਜਾਂ ਕਿਸੇ ਵੀ ਕਿੱਥੇ ਵੀ ਉਹਦਾ ਆਪਦਾ ਘਰ ਹੈਗਾ, ਉਹਦਾ ਘਰ ਦੀ ਗੱਲ ਹੀ ਕਰਦੇ ਹਾਂ ਆਪਾਂ, ਤੇ ਇੱਕ ਅੱਧਾ 100 ਚੋਂ ਬਈ ਮੁੜ ਸਕਦਾ, ਨਹੀਂ ਤਾਂ ਅਦਰਵਾਈਜ਼ ਨਹੀਂ ਮੁੜ ਸਕਦਾ। ਕੈਨੇਡਾ ਇਹੋ ਜਿਹੇ ਮੁਲਕ ਕੋਈ ਭਾਵੇਂ ਮੁੜ ਜੂਗਾ ਜਿਹੜਾ ਆਖੂਗਾ ਨਹੀਂ ਯਾਰ ਮੇਰੇ ਗਾਂਹ ਮੇਰਾ ਫਿਊਚਰ ਬੱਚਿਆਂ ਦਾ ਖਤਮ ਹੋ ਜੂ ਇੱਥੇ ਤੇ ਮੈਨੂੰ ਜਾਣਾ ਚਾਹੀਦਾ ਉਹਦੇ ਮਾਂ ਪਿਓ ਕੋਲ, ਤੇ ਨਹੀਂ ਤਾਂ ਬਾਈ ਔਖਾ ਕੰਮ ਇੱਥੇ। ਇਹ ਤੰਦਾਂ ਹੀ ਸਾਲੀਆਂ ਇਹੋ ਜਿਹੀਆਂ ਹਨਾ, ਪਤਾ ਨਹੀਂ ਡਾਲਰਾਂ ਦਾ ਮੋਹ ਆ, ਪਤਾ ਨਹੀਂ ਕੀ ਆ, ਸਾਲਾ ਖਹਿੜਾ ਹੀ ਨਹੀਂ ਛੱਡਦਾ ਇਹ। ਆ ਜਿੰਨੇ ਵੀ ਘਰ ਆ, ਮਤਲਬ ਆਪਣੇ ਪੰਜਾਬੀਆਂ ਦੇ ਹੀ ਆ, ਜੋ ਪੁਰਾਣੇ ਆਏ ਆ ਤੇ ਬਸ ਹੁਣ ਜਾਂਦੇ ਹੀ ਨਹੀਂ। ਦੱਸਿਓ ਬਈ ਹਨਾ ਆਪੋ ਆਪਣੇ ਕਮੈਂਟ ਕਰਕੇ ਵੀ ਕੀ ਚੱਕਰ ਆ, ਲੋਕ ਕਿਉਂ ਨਹੀਂ ਯਾਰ ਬਾਹਰਲੇ ਮੁਲਕਾਂ ਚੋਂ ਜਾਂਦੇ ਆ ਆਪਣੇ ਵਤਨਾਂ ਨੂੰ।